ਮੈਂ ਕੱਲ ਫਗਵਾੜੇ ਦੇ ਕੋਲ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਬਦਫੈਲੀ ਹੋਈ ਤੇ ਕਤਲ ਹੋਇਆ, ਬੜੀ ਬਹੁਤ ਹੀ ਦਰਿੰਦਗੀ ਵਾਲਾ ਕੰਮ ਹੋਇਆ। ਕੱਲ ਮੈਂ ਬੱਚੇ ਦੇ ਘਰ ਮਾਪਿਆਂ ਨੂੰ ਮਿਲਣ ਵਾਸਤੇ ਗਿਆ। ਇਸ ਤੋਂ ਬਾਅਦ ਜਲੰਧਰ 'ਚ ਵੀ ਇੱਕ ਇਨਸੀਡੈਂਟ ਹੋਈ। ਮੈਂ ਸਮਝਦਾ ਕਿ ਜਦੋਂ ਛੋਟੇ ਬੱਚਿਆਂ ਨਾਲ ਇਦਾਂ ਦੀ ਕੋਈ ਹਾਦਸਾ ਹੁੰਦਾ ਤਾਂ ਸੁਸਾਇਟੀ ਦੇ ਵਿੱਚ ਸਥਾਨਕ ਪੱਧਰ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਇਸ ਤਰੀਕੇ ਇਮੋਸ਼ਨਲ ਹੁੰਦੀਆਂ ਨੇ, ਗੁੱਸਾ ਵੀ ਹੁੰਦਾ, ਕਿਉਂਕਿ ਕਾਨੂੰਨ ਦਾ ਡਰ ਪੰਜਾਬ ਦੇ ਵਿੱਚ ਨਹੀਂ ਰਿਹਾ, ਘਟਨਾਵਾਂ ਵੱਧ ਗਈਆਂ। ਪਰ ਮੈਂ ਕੱਲ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਇਸ ਵੇਲੇ ਸਮਾਂ ਹੈ ਕਿ ਸਾਰਿਆਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਸੋਚ ਵਿਚਾਰ ਕੇ ਸਾਨੂੰ ਕੰਮ ਕਰਨਾ, ਕਿਉਂਕਿ ਜਿੰਨੇ ਕ੍ਰਾਈਮ ਕੀਤਾ ਉਹ ਕੋਈ ਹੋਵੇ, ਭਾਵੇਂ ਇੱਥੇ ਦਾ ਹੋਵੇ, ਭਾਵੇਂ ਕਿਸੇ ਹੋਰ ਥਾਂ ਦਾ ਹੋਵੇ, ਸਾਰਿਆਂ ਨੂੰ ਇਸ ਗੱਲ ਤੇ ਡਟਣਾ ਚਾਹੀਦਾ ਕਿ ਉਹਨੂੰ ਫਾਂਸੀ ਲੱਗੇ। ਇਹੋ ਜਿਹਾ ਕ੍ਰਾਈਮ ਤਾਂ ਹੀ ਰੁਕੇਗਾ ਜੇ ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਲੱਗੇ। ਉਹਦੇ ਵਾਸਤੇ ਪੁਲਿਸ ਨੂੰ ਵੀ ਆਪਣਾ ਸਹੀ ਰੋਲ ਪਲੇ ਕਰਨਾ ਚਾਹੀਦਾ, ਇਨਵੈਸਟੀਗੇਸ਼ਨ ਪੂਰੀ ਸਹੀ ਕਰਨੀ ਚਾਹੀਦੀ, ਫੋਰੈਂਸਿਕ ਐਵੀਡੈਂਸ ਵੀ ਸਹੀ ਤਰੀਕੇ ਨਾਲ ਜਿਹੜੀ ਆ ਡਾਕਟਰਾਂ ਨੂੰ ਵੀ ਰੋਲ ਪਲੇ ਕਰਨਾ ਚਾਹੀਦਾ ਔਰ ਟ੍ਰਾਇਲ ਦੇ ਵਿੱਚ ਜੁਡੀਸ਼ਰੀ ਨੂੰ ਵੀ ਖਾਸ ਤਵੱਜੋ ਦੇਣੀ ਚਾਹੀਦੀ ਹੈ। ਟਾਈਮ ਬਾਉਂਡ ਤਰੀਕੇ ਦੇ ਨਾਲ ਐਗਜ਼ੈਂਪਲਰੀ ਪਨਿਸ਼ਮੈਂਟ ਹੋਣਗੀਆਂ ਤੇ ਤਾਂ ਕੰਮ ਰੁਕੇ। ਪਰ ਜੇ ਤੁਸੀਂ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਦੀਆਂ ਅਪੀਲਾਂ ਕਰਨ ਲੱਗ ਗਏ, ਜਿਸ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਲੱਗ ਗਿਆ, ਇਹ ਬੜਾ ਚਿੰਤਾਜਨਕ ਹੈ। ਇਹ ਨਾ ਹੋਵੇ ਕਿ ਕ੍ਰਿਮੀਨਲ ਨੂੰ ਅਸੀਂ ਹੀਰੋ ਬਣਾ ਦਈਏ। ਇਹ ਕ੍ਰਾਈਮ ਹੈ, ਇਹਨੂੰ ਕ੍ਰਾਈਮ ਤੱਕ ਰੱਖੀਏ ਕਿ ਇਹਨੇ ਕ੍ਰਾਈਮ ਕੀਤਾ, ਔਰ ਜਿਹੜੇ ਵੀ ਸਥਾਨਕ ਲੋਕ ਹੈ, ਭਾਵੇਂ ਬਾਹਰੋਂ ਆਏ ਲੋਕ ਵੀ ਆ, ਪ੍ਰਵਾਸੀ ਵੀ ਆ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੀਏ ਕਿ ਇਹਦੇ ਖਿਲਾਫ ਸਾਰੇ।